ਸਮਾਨ ਆ ਉਹਨਾਂ ਨੇ ਲੈ ਜਾਣਾ ਆ, ਬਾਕੀ ਸਾਰਾ ਕੁਝ ਜੋ ਵੀ। ਲਓ ਜੀ, ਆ ਹੈਗੀ ਆ ਲੌਬੀ।
ਸਾਰਾ ਬਹੁਤ ਸੋਹਣਾ ਬਣਿਆ। ਉਹ ਉਧਰਲੀਆਂ ਵੀ ਜਗਦੀਆਂ ਆ, ਉਹ ਸਾਰੀਆਂ ਮੌਂਟੀ ਦੀਆਂ ਰੰਗ। ਅੱਜ ਅਸੀਂ ਜਾਣਾ ਹੈ ਜੀ ਘਰ ਵੇਖਣ।
ਆਵਾਜ਼ ਬਹੁਤ, ਆਵਾਜ਼ ਬੰਦ ਕਰ। ਲਓ ਜੀ,
ਆਹ ਘਰ ਦੀ ਫਰੰਟ ਆ। ਤੇ
ਹੋ ਜਾ। ਦੇਖੋ, ਸੋਹਣੀ ਲੱਗਦੀ ਖੜੀ ਬਾਹਰ ਕੋਠੀ ਦੇ ਇੱਧਰ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਗਰਮੀ ਬਹੁਤ ਆ ਤੇ ਅੱਜ ਆਪਾਂ ਜਾਣਾ ਹੈ ਜੀ ਕਿਸੇ ਦੇ ਘਰੇ। ਸਹਿਜ ਅਮਨ, ਅੱਜ ਅਸੀਂ ਜਾਣਾ ਹੈ ਜੀ ਘਰ ਵੇਖਣ।
ਆਵਾਜ਼ ਬਹੁਤ, ਆਵਾਜ਼ ਬੰਦ ਕਰ।
ਨਿਆਣਿਆਂ ਨੂੰ ਘਰੇ ਛੱਡ ਕੇ ਜਾਣਾ ਸੀ, ਘਰ ਵੇਖਣ ਚੱਲੇ।
ਹਾਂਜੀ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਘਰ, ਕੋਈ ਸੇਲ ਹੋ ਰਿਹਾ ਆ, ਉਹ ਦੇਖਣ ਜਾ ਰਹੇ ਹਾਂ। ਤੇ ਤੁਸੀਂ ਵੀਡੀਓ ਨਾਲ ਇੱਦਾਂ ਬਣੇ ਰਹੋ ਸਾਰੇ ਜਾਣੇ, ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰ ਲਓ।
ਤੇ ਇੱਦਾਂ ਚੱਲਣਾ ਪਿੰਡ ਨੂੰ,
ਹੋਰ ਪਤਾ ਹੀ ਆ ਪਿੰਡ ਵਾਲਿਆਂ ਤੋਂ ਇੱਦਾਂ ਦੇ ਆ, ਮੇਰਾ ਹੀ ਪਤਾ ਹੀ ਆ ਇੱਦਾਂ ਦੀ ਆ।
ਪਿੰਡ ਵਾਲਿਆਂ ਨੂੰ ਪਤਾ ਹੀ ਆ ਲੱਲੀ ਦਾ,
ਮੈਂ ਤਾਂ ਹੀ ਤਾਂ ਚੱਲੀ, ਕੁਛ ਲਾ ਪਾ ਕੇ ਨੀ ਚੱਲੀ।
ਪਿੰਡ ਵਾਲਿਆਂ ਨੂੰ ਪਤਾ ਸਦਾਈ ਇੱਦਾਂ ਹੀ ਘੁੰਮਦੇ ਰਹਿੰਦੇ ਆ।
ਤੁਰ ਕੇ ਜਾਣਾ।
ਤੁਰ ਕੇ ਚੱਲਣੇ ਉੱਥੇ ਕਿਹੜਾ ਕਿਤੇ।
ਬੈਂਗਣ, ਕਰੇਲੇ, ਸਬਜ਼ੀ ਵਾਲਾ, ਸਬਜ਼ੀ ਵਾਲਾ। ਯਾਰ ਅੱਜ ਕੀ ਬਣਾਉਣਾ ਆ? ਦੇਖ ਲੈਣੀ ਸਬਜ਼ੀ ਹੈ। ਬਣਾਉਣਾ ਕੀ ਅੱਜ?
ਬਣਾ ਲਓ ਜੋ ਬਣਾਉਣਾ। ਚਲੋ ਠੰਡਾ ਤਾਂ ਲਾਉਂਦੀ ਨਿਆਣੇ ਘਰ
ਚਲੋ ਕੁੰਡਾ ਰੋਕ ਦੇ, ਉਹ ਨਾ ਕੋਈ ਕੱਲੀਆਂ ਹੀ ਆ ਘਰੇ।
ਲਾ ਦੇ ਆ ਉਹ
ਕੁੰਡਾ ਲਾ ਦਈਏ। ਆਪੇ ਬਹੁ ਰੰਗੀ। ਚਲੋ
ਲਓ ਜੀ, ਲਓ ਜੀ, ਆਹ ਆ ਗਏ ਪਿੰਡ ਦੀ ਗਲੀ ਨੂੰ। ਆਹ ਕੋਠੀ ਆ ਜੀ, ਹੈ ਨੀ ਘਰ। ਇਹ ਕੋਠੀ ਆ ਏਦਾਂ, ਦੇਖੋ ਸੋਹਣੀ ਲੱਗਦੀ ਖੜੀ ਬਾਹਰ ਕੋਠੀ ਦੇ। ਇੱਧਰ ਨੂੰ ਦੇਖ,
ਹੈ ਨਹੀਂ ਘਰੇ।
ਹੈ ਨੀ
ਚਲੋ
ਖੜਕਾ ਦੇ, ਸੁੱਤੇ ਨਾ ਹੁਣ।
ਹੁਣ ਸੋਹਣਾ ਹੀ ਤਾਂ 6 ਵਜੇ ਆ।
ਆ ਇੱਧਰ ਰਸਤਾ ਆ ਜੀ ਇੱਦਾਂ, ਮੋਹਰੇ ਵੀ ਇੰਨੀ ਜਗ੍ਹਾ ਆ।
ਨਹੀਂ ਲੋਕ ਲੱਗਾ ਲੱਗਦਾ ਮੈਨੂੰ।
ਲਓ ਜੀ,
ਆਹ ਘਰ ਦੀ ਫਰੰਟ ਆ ਤੇ
ਹੋ ਜਾ ਅੱਗੇ ਨੂੰ। ਆਹ ਗੱਬੇ ਇੱਥੇ ਇੱਦਾਂ ਗੱਡੀ ਗੁੱਡੀ ਖੜੀ ਕਰ ਸਕਦੇ ਆਪਾਂ, ਗੱਡੀ ਵੀ ਖੜੀ ਹੋਈ ਨਹੀਂ ਇੱਥੇ।
ਲੈਂਟਰ ਪਿਆ, ਘਰ ਸੋਹਣਾ ਬਣਿਆ।
ਘਰ ਤੇ ਖਰਚਾ ਹੀ ਬਹੁਤ ਹੋਇਆ ਆ ਤੇ ਮਤਲਬ ਕਿ ਰੂਹ ਨਾਲ ਘਰ ਬਣਾਇਆ ਆ ਤੇ ਸਿਰਫ
ਮਜਬੂਰੀ ਨਾਲ ਉਹਨਾਂ ਨੂੰ ਵੇਚਣਾ ਪੈ ਰਿਹਾ ਆ।
ਮਜਬੂਰੀ ਇਹ ਹੈ ਕਿ ਕਿਸੇ ਨੇ ਧੋਖਾ ਕਰਤਾ ਉਹਨਾਂ ਨਾਲ ਤੇ ਧੋਖਾ ਬਹੁਤ ਵੱਡਾ ਕਰ ਦਿੱਤਾ ਆ ਤੇ ਹਜੇ ਤੱਕ ਉਹਨਾਂ ਦੇ ਘਰ ਦੇ ਚਾਅ ਵੀ ਨਹੀਂ ਪੂਰੇ ਹੋਏ ਸੀ ਤੇ ਕਿਸੇ ਨੇ ਧੋਖਾ ਕਰਕੇ ਤਾਂ ਨੁਕਸਾਨ ਕਰਤਾ ਉਹਨਾਂ ਦਾ ਬਹੁਤ।
ਤੇ ਤੁਹਾਨੂੰ ਸਾਰਾ ਦਿਖਾਉਂਦੇ ਆ ਘਰ। ਇੱਕ ਇੱਧਰ ਵੀ ਆ, ਇਹ ਇੱਧਰ ਥਾਂ ਆ,
ਇਸ ਤੋਂ ਬਾਅਦ ਇੱਧਰ ਹੈਗਾ ਆਪਣੇ
ਸਿੰਕ ਵਗੈਰਾ ਉੱਦਾਂ ਲਾਇਆ, ਕੱਪੜੇ ਜੇ ਹੱਥ ਹੁੱਥ ਨਾ ਧੋਣੇ ਹੋਣ।
ਸ਼ੈਂਕ ਸ਼ੂੰਕ ਆ, ਇੰਨਾ ਕੁ ਵਿਹੜਾ ਇੱਧਰ ਛੱਡਿਆ। ਆ ਜਾਓ ਹੁਣ ਅੰਦਰ ਲੈ ਕੇ ਚੱਲੀਏ। ਸਾਰੀ ਲਾਈਟਿੰਗ ਜੋ ਸਾਰੇ ਸਵਿਚ ਸਾਰਾ ਕੁਝ ਲੱਗਾ ਹੈਗਾ ਆ, ਟੋਟਲੀ ਕੰਮ ਵੀ ਸਾਰਾ ਇੱਕ ਨੰਬਰ ਆ।
ਹਾਂ, ਬਾਹਰ ਵੀ ਆ। ਆਹ ਬਰਾਂਡਾ,
ਲਓ ਜੀ, ਆ ਹੈਗੀ ਆ ਲੌਬੀ,
ਸਾਰਾ ਲਾਈਟਿੰਗ ਦਾ ਕੰਮ ਹੋਇਆ ਇੱਥੇ,
ਸਾਰਾ ਲਾਈਟਿੰਗ ਦਾ ਕੰਮ ਹੋਇਆ ਹੈਗਾ।
ਵਧੀਆ ਚੀਜ਼ਾਂ ਰੱਖੀਆਂ ਇੱਧਰ ਆ। ਚਲੋ,
ਇੱਧਰ ਲੌਬੀ ਦੇ ਨਾਲ ਹੈਗਾ ਵਾਸ਼ਰੂਮ,
ਰਸੋਈ ਵੀ ਉੱਧਰ ਹੈ ਨਾ, ਪਹਿਲਾਂ ਰਸੋਈ ਦਿਖਾਉਂਦੇ ਆ।
ਇੱਧਰ ਵਾਸ਼ਰੂਮ ਦਿਖਾਓ ਦੇ ਨਾਲ।
ਆਹ ਲੱਗਾ ਹੈ ਸ਼ੀਸ਼ਾ ਵਗੈਰਾ, ਆਹ ਵਾਸ਼ਰੂਮ ਆ,
ਆ ਬਾਥਰੂਮ ਆ ਨਾਲ ਇਹਦੇ ਲੌਬੀ ਦੇ।
ਉੱਤੇ ਦਿਖਾ ਦੋ।
ਵਾਸ਼ਰੂਮ ਸਾਰਾ ਬੈਸਟ ਆ, ਸਾਰਾ ਕੁਝ ਲੱਗਾ ਵਿੱਚ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਮੈਂ ਦਿਖਾਉਂਦੀ ਫਿਰ। ਆ ਸਾਰਾ ਬਾਥਰੂਮ ਦੇ ਬਾਹਰ ਕੰਮ ਹੋਇਆ ਆ ਤੇ ਆਹ ਲੋਬੀ ਆ ਤੇ ਉਹ ਪੌੜੀਆਂ ਤੇ ਆਹ ਅੰਦਰ ਐਂਟਰੀ ਕਰਦੇ ਰਸੋਈ ਆ ਆਹ। ਤੇ ਬੂਹੇ ਵੀ ਵਧੀਆ ਲੱਗੇ ਆ, ਆਹ ਦੇਖੋ ਸਾਰੇ
ਸਾਰਾ ਇਹਨਾਂ ਰੂਹ ਨਾਲ ਕੰਮ ਕੀਤਾ ਆ, ਮਤਲਬ ਕਿ ਨਾ ਬਹੁਤ ਵਧੀਆ ਕੰਮ ਕੀਤਾ ਹੈਗਾ।
ਟਾਈਲਾਂ ਵਗੈਰਾ ਲੱਗੀਆਂ।
ਇੱਧਰ ਆਹ ਰਸੋਈ ਹੈਗੀ ਹੈ, ਟਾਈਲਾਂ ਸਾਰੀਆਂ ਥੱਲੇ ਲੱਗੀਆਂ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਚੀਜ਼ ਦੀ।
ਆਹ ਰਸੋਈ ਆ, ਬਹੁਤ ਸੋਹਣਾ ਬਣਿਆ। ਲਾਈ ਇੱਧਰ ਵੀ ਸਾਰਾ ਬਿਜਲੀ ਦਾ ਕੰਮ ਹੋਇਆ ਉੱਪਰ।
ਸਾਰਾ ਕੁਝ ਹੋਇਆ, ਬਸ ਇੱਕ ਰੰਗ ਹੀ ਰਹਿੰਦਾ ਕਰਨਾ, ਕੀ ਸਭ ਕੁਝ ਹੋਇਆ।
ਤੇ ਆਹ ਇੱਕ ਇੱਧਰ ਕਮਰਾ ਪਹਿਲਾਂ ਆਹ ਦਿਖਾ ਦਿੰਦੇ ਨਾ, ਇੱਕ ਇੱਧਰ ਕਮਰਾ, ਕਮਰੇ ਵੀ ਖੁੱਲੇ ਆ।
ਇੱਧਰ ਕਮਰੇ ਦੇ ਨਾਲ ਇੱਕ ਇੱਧਰ ਤਾਂ ਉਹ ਹੈਗਾ।
ਕਮਰਾ ਆਹ ਸਟੋਰ ਰੂਮ ਬਣਾਇਆ, ਜਿੱਦਾਂ ਸਮਾਨ ਸਮੂਨ ਰੱਖਣਾ ਜਾਂ ਇੱਧਰ ਕੁਝ ਹੋਰ ਵੀ ਕਰਨਾ ਕਈ।
ਚਲੋ ਆਹ ਸਟੋਰ ਰੂਮ ਬਣਾਇਆ ਹੈਗਾ, ਆਹ ਸਟੋਰ ਆ ਸਾਰੇ।
ਹਾਂ, ਇੱਧਰ ਕੁਝ ਵੀ ਤੁਸੀਂ ਕਰ ਸਕਦੇ ਆ।
ਚਲੋ ਇੱਧਰ ਹੁਣ ਆਹ ਰਹਿ ਗਿਆ,
ਇੱਕ ਆਹ ਕਮਰਾ ਆ, ਇਹ ਵੀ ਖੁੱਲਾ ਡੁੱਲਾ।
ਆਹ ਕਮਰਾ ਆ, ਇਹਦੇ ਨਾਲ ਵੀ ਅਟੈਚ ਬਣਾਇਆ ਬਾਥਰੂਮ,
ਇੱਕ ਆਹ ਕਮਰਾ, ਇਹਦੇ ਨਾਲ ਵੀ। ਹਾਂ, ਉਧਰਲਾ ਕੱਢਿਆ। ਹਾਂ, ਇੱਧਰ ਵੀ,
ਇਹਦੇ ਨਾਲ ਕੀ ਅਟੈਚ ਬਣਿਆ? ਅੱਛਾ, ਇਹਦੇ ਨਾਲ ਵੀ ਅਟੈਚ ਬਾਥਰੂਮ,
ਇੱਧਰ ਇੱਕ ਇਹ ਸਟੋਰ ਰੂਮ ਆ, ਪਤਾ ਨਹੀਂ ਕੁਛ ਵੀ ਕਰ ਸਕਦੇ ਤੁਸੀਂ। ਇੱਧਰ ਵੀ ਅਟੈਚ, ਇੱਧਰ ਵੀ ਨਾਲ ਬਾਥਰੂਮ ਵੀ ਆ।
ਬਾਥਰੂਮ ਵੀ ਨਾਲ ਅਟੈਚ,
ਮੂਹਰੇ ਆ ਸੋਹਣਾ ਸਾਹਮਣੇ ਆਇਆ ਨਾ, ਕੁਛ ਵੀ ਬੰਦਾ ਰੱਖ ਲਵੇ।
ਇੱਧਰੋਂ ਵੀ ਅਟੈਚ ਬਾਥਰੂਮ।
ਡਰੈਸਿੰਗ ਰੂਮ, ਅੱਛਾ ਡਰੈਸਿੰਗ ਰੂਮ ਆ।
ਹਾਂ, ਡਰੈਸਿੰਗ ਰੂਮ ਦੇ ਨਾਲ ਬਾਥਰੂਮ
ਹਾਂ, ਕੱਪੜੇ ਕੁਪੜੇ, ਹਾਂ, ਡਰੈਸਿੰਗ ਰੂਮ।
ਨਹਾ ਨੂਹ ਕੇ ਕੱਪੜੇ ਚੇਂਜ।
ਬੂਹੇ ਬਾਰੀਆਂ ਸਾਰੀਆਂ ਵਧੀਆ ਲੱਗੀਆਂ ਆ, ਦੇਖੋ। ਵਧੀਆ ਕੰਮ ਹੋਇਆ ਸਾਰੇ। ਤੇ ਆ ਉੱਪਰ ਲਾਇਆ ਆ, ਇੱਧਰ ਵੀ ਆ ਥੱਲੇ।
ਆਹ ਪੌੜੀ ਆ, ਥੱਲੇ ਵੀ ਜਗ੍ਹਾ ਖਾਲੀ ਹੈਗੀ, ਥੱਲੇ ਸਾਰਾ ਕੁਝ ਆ ਜਾਣਾ। ਕਮਰੇ 'ਚ ਵੀ ਜਗ੍ਹਾ ਖਾਲੀ ਆ ਥੋੜ੍ਹੀ ਥੱਲੇ, ਤਾਂ ਇੱਧਰ ਹੀ ਸਾਈਡ ਤੇ ਦਰਵਾਜ਼ਾ ਆ ਪੌੜ ਤੋਂ ਬਾਹਰ ਜਾਣ ਨੂੰ।
ਹਾਂ, ਆ ਲਾਈਟਿੰਗ ਦਾ ਕੰਮ ਉਹ ਸਾਰਾ ਹੋਇਆ।
ਤੇ ਆ ਉੱਪਰ ਜਾਣ ਵਾਸਤੇ ਸਾਰਾ ਸ਼ੀਸ਼ਾ ਲੱਗਾ ਆ ਉੱਪਰ।
ਹਾਂ, ਚਲੋ ਆ ਜਾਓ। ਆ ਪੌੜੀਆਂ
ਉੱਪਰ ਦਿਖਾ, ਆਹ ਸਾਰੀ ਲੌਬੀ ਆ, ਸ਼ੀਸ਼ਾ ਲੱਗਾ ਆ ਸਾਰਾ।
ਆ, ਉੱਪਰ ਤੱਕ ਸ਼ੀਸ਼ਾ ਲੱਗਾ।
ਇੱਥੇ ਖੜੇ ਹੋ ਕੇ ਵਿਊ ਦੇਖ ਸਕਦੇ ਸਾਰੇ।
ਉੱਪਰ ਵੀ ਸਾਰਾ ਵਧੀਆ। ਸਾਰੇ ਨਵੇਂ ਮਕਾਨ ਪਾਏ ਸੀ, ਉਹਨਾਂ ਦਾ ਚਾਅ ਵੀ ਨੀ ਪੂਰਾ ਹੋਇਆ।
ਸਾਰਾ ਇੱਕ ਨੰਬਰ ਕੰਮ ਕੀਤਾ, ਦੇਖੀ।
ਲੈ ਮੈਂ ਲੱਗੀ ਹੋਈ ਆ। ਆ ਉੱਪਰਲਾ ਕਿੰਨਾ ਹੈ ਥਾਂ ਭਲਾ?
ਹਾਂ ਵੀ ਪੁੱਛ ਲੈਣੇ ਆ, 10 ਮਰਲੇ ਆ।
10 ਮਰਲੇ ਕਹਿੰਦੇ ਸੀ ਨਾ।
ਚਲ ਆ ਜਾ ਹੁਣ ਉੱਪਰ ਥੱਲੇ।
ਆ ਬਾਹਰਲਾ ਵਿਊ ਆ ਇਧਰੋਂ ਦੀ। ਆਹ ਦੇਖੋ ਥੱਲੇ ਏਦਾਂ ਵੱਡਾ ਮਤਲਬ ਕਿ ਬਣਿਆ, ਸਾਰਾ ਸੋਹਣਾ ਬਣਿਆ,
10 ਮਰਲੇ ਜਗ੍ਹਾ ਨੇ,
ਖੁੱਲਾ ਡੁੱਲਾ ਘਰ ਸੋਹਣਾ ਬਣਿਆ।
9 ਮਰਲੇ ਜਗ੍ਹਾ ਹੈਗੀ ਸਾਰੀ ਇਹ। ਤੇ ਰੇਟ ਵੀ ਇਹਦਾ ਕੁਛ ਨਹੀਂ ਹੈਗਾ, 20 ਲੱਖ, 20 ਲੱਖ ਦੇ ਵਿੱਚ ਦੇ ਰਹੇ ਆ।
ਬਾਕੀ ਕਹਿੰਦੇ
ਬਿਲਕੁਲ ਓਕੇ ਕੰਮ ਰਿਪੋਰਟ ਹੋਇਆ ਸਾਰਾ ਹੀ।
ਬਾਕੀ ਜਦੋਂ ਆ ਗਏ, ਜਿਨ੍ਹਾਂ ਨੇ ਵੀ ਲੈਣਾ ਉਦੋਂ ਗੱਲ ਵੀ ਕਰ ਲਿਓ, ਥੋੜਾ ਮੋਟਾ ਅੱਗੇ ਪਿੱਛੇ ਹੋ ਜਾਊਗਾ।
ਹਾਂ, 20 ਲੱਖ ਰੇਟ ਰੱਖਿਆ ਆ, ਬਾਕੀ ਤੁਸੀਂ ਆ ਕੇ ਕਰ ਸਕਦੇ ਆ ਥੋੜਾ ਬਹੁਤਾ ਵੀ। ਵਧੀਆ ਮਤਲਬ
ਰੰਗ ਰੁੰਗ ਹੋ ਗਿਆ ਤਾਂ ਬਹੁਤ ਵਧੀਆ ਬਣ ਜਾਣਾ। ਹਾਂ, ਵਧੀਆ।
ਤੇ ਸਮਾਨ ਇਹਦੇ ਵਿੱਚ ਜਿਹੜਾ ਆ ਉਹ ਪੁੱਛ ਲੈਣੇ ਕੀ ਕੀ ਦੇਣਾ ਹੈਗਾ ਨਾ। ਉਹ ਸਮਾਨ ਆ ਉਹਨਾਂ ਨੇ ਲੈ ਜਾਣਾ ਆ, ਬਾਕੀ ਸਾਰਾ ਕੁਝ ਜੋ ਵੀ ਆ ਸਾਰਾ 20 ਲੱਖ ਦੇ ਵਿੱਚ ਆ।
ਹਾਂ,
ਤੇ ਤੁਸੀਂ ਆ ਕੇ ਦੇਖ ਸਕਦੇ ਆ, ਪਿੰਡ ਹੈਗਾ ਬੈਰਮਪੁਰ। ਨੰਬਰ ਅਸੀਂ ਇਹਦੇ ਉੱਪਰ ਲਾ ਦੇਣਾ ਆ ਜੀ, ਤੇ ਨੰਬਰ ਤੁਸੀਂ ਗੱਲ ਕਰ ਸਕਦੇ ਆ।
ਬੂਹੇ ਹੀ ਵਧੀਆ ਲੱਗੇ ਆ ਸਾਰੇ,
ਕੰਮ ਸਾਰਾ ਇੱਕ ਨੰਬਰ ਹੋਇਆ ਆ। ਆਪਾਂ ਅੱਜ ਤੱਕ ਕਿਸੇ ਦਾ ਇਦਾਂ ਕੀਤੀ ਨਹੀਂ ਹੈਗੀ ਐਡ, ਤੇ ਅੱਜ ਆਪਾਂ ਕੀਤੀ ਆ।
ਭਾਰੇ ਲੱਗੇ ਆ, ਕਿੰਨਾ ਭਾਰਾ ਆ,
ਤੇ ਕਿਉਂਕਿ ਇਹਨਾਂ ਨਾਲ ਧੋਖਾ ਹੋਇਆ ਤੇ ਸਾਨੂੰ ਲੋੜ ਆ।
ਕਿਉਂਕਿ ਇਹਨਾਂ ਨੂੰ ਲੋੜ ਆ ਪੈਸਿਆਂ ਦੀ, ਤਾਂ ਵੇਚਣ ਲੱਗੇ ਉਹਨਾਂ ਨੇ। ਵਧੀਆ ਸਾਰਾ ਕੁਝ ਲੱਗਾ ਆ, ਸਰੀਆ ਵੀ ਮੋਟਾ ਮੋਟਾ, ਬਸ ਮਤਲਬ ਕਿ ਸਾਡੇ ਅੱਖਾਂ ਸਾਹਮਣੇ ਬਣਿਆ ਵਧੀਆ। ਜਿਹੜਾ ਵੀ ਲਊਗਾ ਵਧੀਆ ਰਹੂਗਾ।
ਵਧੀਆ ਕੰਮ ਕੀਤਾ।
ਤੇ ਸਾਡੇ ਤੋਂ ਇੰਨੇ ਪੈਸੇ ਹੁੰਦੇ ਹੀ ਲੈ ਲੈਣਾ।
ਸੱਟ ਤੋਂ ਹੀ ਲੈ ਲੈਣਾ ਹੈਗਾ।
ਜਿਹਨੇ ਵੀ ਲੈਣਾ ਮੈਸੇਜ ਕਰਿਓ, ਫੋਨ ਕਰ ਸਕਦੇ ਤੁਸੀਂ।
ਸਾਰਾ ਮੋਟਾ ਸਰੀਆ ਹੋਇਆ ਆਇਆ ਜੀ। ਲੋਬੀ, ਇੱਧਰ ਦੋ ਕਮਰੇ ਆ ਇੱਦਾਂ ਇਸ ਤਰ੍ਹਾਂ, ਤੇ ਇੱਧਰ ਹੈਗੀ ਆਪਣੇ ਰਸੋਈ। ਆਹ ਰਸੋਈ ਆ ਸਾਰੀ, ਇੱਧਰ ਪੌੜੀ ਆ ਤੇ ਉਹ ਸਾਹਮਣੇ ਕਮਰਾ, ਕਮਰੇ ਦੇ ਨਾਲ ਹੀ ਜਿਹੜਾ ਇੱਧਰਲੀ ਸਾਈਡ ਹੈਗਾ ਅਟੈਚ ਬਾਥਰੂਮ।
ਆਹ ਦੇਖ, ਲਾਈਟਾਂ ਲਾਈਟ ਆ ਗਈ।
ਤੇ ਆਹ ਵੀ ਕਮਰਾ ਹੈਗਾ ਇੱਧਰਲੀ ਸਾਈਡ ਜਿਹੜਾ ਅਟੈਚ ਬਾਥਰੂਮ ਆ, ਉਹ ਤੁਹਾਨੂੰ ਦਿਖਾ ਲਿਆ ਸੀਗਾ। ਆਹ ਹੈਗਾ ਡਰੈਸਿੰਗ ਤੇ ਇੱਧਰ ਬਾਥਰੂਮ ਆ। ਲਾਈਟ ਹੁਣੀ ਗਈ ਸੀ, ਹੁਣੀ ਆ ਗਈ ਫੇਰ। ਤੇ
ਕੋਈ ਨਹੀਂ, ਉਹਨਾਂ ਨੂੰ ਪਤਾ ਆ।
ਆ ਲਾਈਟਿੰਗ ਦਾ ਸਾਰਾ ਹੀ ਕੰਮ ਹੋਇਆ।
ਆਹ ਲਾਈਟਾਂ ਲੱਗੀਆਂ ਸਾਰੀਆਂ। ਜਦੋਂ ਟੈਂਕੀ ਭਰਦੀ ਨਾ, ਉਹ ਵੀ ਲੱਗਾ ਬਟਨ, ਉਹ ਬੋਲਦਾ ਬਾਹਰ।
ਭਰਨੇ ਦਾ ਸਾਰਾ ਕੁਝ ਲੱਗ।
ਆਹ ਸਾਰੀਆਂ ਲਾਈਟਾਂ ਉੱਪਰ ਵੀ ਆ, ਉਹ ਜਗਦੀਆਂ, ਬਾਹਰ ਵੀ ਲਾਈਟਾਂ ਦਾ ਕੰਮ ਹੋਇਆ ਸਾਰਾ ਹੀ। ਉਹ ਟੈਂਕੀ ਦਾ ਵੀ ਖੋਲਦਾ ਬਾਹਰ।
ਚਲ ਡਿਜ਼ਾਈਨ।
ਉੱਪਰ ਵੀ ਥੱਲੇ ਵੀ ਦੇਖ ਤੱਕ ਲਾਈਟਾਂ ਕਿੱਦਾਂ ਲਵਾਈਆਂ ਮੁੰਡੇ ਨੇ। ਤੇ ਉਹ ਬਗਲੇ ਵਿੱਚ ਤਿੰਨ ਦੋ ਲਵਾਈਆਂ ਸੀ, ਤਿੰਨ ਦੋ 15-1500 ਦੀ ਲਾਈਟ ਆ ਪਈ। ਆਹ ਇੱਕ ਜਗਦੀ, ਇੱਕ ਥੋੜਾ ਪਾਣੀ ਪਤਾ ਨਹੀਂ ਪੈ ਗਿਆ ਸੀ ਵਿੱਚ, ਪਾਣੀ ਜਿਹਾ ਪੈ ਗਿਆ ਸੀਗਾ। ਬਹੁਤ ਵਧੀਆ ਸੀਗਾ ਉਹ। ਤੇ ਬੰਦ ਕਰ ਦੇ ਲਾਈਟ।
ਉਹ ਉਧਰਲੀਆਂ ਵੀ ਜਗਦੀਆਂ ਆ, ਉਹ ਸਾਰੀਆਂ ਮੌਂਟੀ ਦੀਆਂ। ਰੰਗ ਰੁੰਗ ਹੋ ਗਿਆ, ਇਹ ਬੜੀ ਬੜੀ ਸੋਹਣੀ ਲੱਗਣੀ ਹਨਾ। ਰੇਟ ਵੀ ਸਹੀ ਆ, ਰੇਟ ਕੋਈ ਜ਼ਿਆਦਾ ਨਹੀਂ ਹੈਗਾ। ਪਿੰਡ ਬੈਰਮਪੁਰ ਆ।
ਕੋਠੀ ਤਾਂ ਬਹੁਤ ਸੋਹਣੀ ਆ ਤੇ ਰੇਟ ਵੀ ਠੀਕ ਆ, 20 ਲੱਖ ਕੋਈ ਜ਼ਿਆਦਾ ਰੇਟ ਨਹੀਂ ਹੈਗਾ।
ਘਰ 'ਚ ਕੋਈ ਪ੍ਰੋਬਲਮ ਨਹੀਂ ਆ, ਸਿਰਫ ਉਹਨਾਂ ਨੂੰ ਮਜਬੂਰੀ ਨਾਲ ਵੇਚਣਾ ਪੈ ਰਿਹਾ ਹੈ, ਕਿਉਂਕਿ ਉਹਨਾਂ ਨਾਲ ਧੋਖਾਧੜੀ ਹੋ ਗਈ ਤੇ ਉਹਨਾਂ ਦੇ ਪੈਸੇ ਦੇਣੇ ਉਹਨਾਂ ਨੂੰ, ਦੁਖੀ ਕਰਨ ਦੇ ਆ ਜਿਹਨਾਂ ਦੇਣੇ ਆ ਤੇ ਇਸ
ਕਰਨ ਨੂੰ ਅਗਲੇ ਵੀ ਧੋਖਾ ਕਰ ਸਕਦੇ, ਪਰ ਕਹਿੰਦੇ ਨਹੀਂ ਇਹ ਦੇਣੇ ਆ, ਕਿਉਂਕਿ ਜਿਹੜਾ ਇਮਾਨਦਾਰ ਬੰਦਾ ਹੁੰਦਾ ਨਾ, ਉਹਨੂੰ ਧੋਖੇ ਕਰਨ ਦੀ ਆਦਤ ਨਹੀਂ ਹੁੰਦੀ।
ਹਾਂ, ਦੇਣੇ ਆ।
ਤੇ ਉਹ ਕਹਿੰਦੇ ਅਸੀਂ ਘਰ ਵੇਚ ਕੇ ਚਾਹੇ ਦੇਣੇ ਪੈਣ, ਆਪਾਂ ਦੇਣੇ ਆ।
ਦੇਣੇ ਆ।
ਬਹੁਤ ਮਾੜਾ ਧੋਖਾ ਕੀਤਾ ਜਿਹਨੇ ਵੀ ਕੀਤਾ ਆ, ਮਤਲਬ ਕਿ ਕਰਜ਼ੇ ਥੱਲੇ ਲਾ ਗਿਆ ਅਗਲੇ ਬੰਦੇ ਨੂੰ।
ਇਹ ਨਹੀਂ ਕਿ ਉਹ ਘਰੋਂ ਗਰੀਬ ਆ, ਤਕੜੇ ਆ ਉਹ। ਬਸ ਜਦੋਂ ਪੈਸਾ ਤੁਹਾਨੂੰ ਪਤਾ ਸਿਰ ਚੜ ਜਾਵੇ ਫਿਰ।
ਮਤਲਬ ਇਹ ਹੈ ਕਿ ਲੱਖਾਂ 'ਚ ਖੇਡਦੇ ਸੀਗੇ ਤੇ ਕਿਸੇ ਨੇ ਇੰਨਾ ਧੋਖਾ ਤਕੜਾ ਕੀਤਾ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਘਰ ਵੇਚਣ ਤੇ ਮਜਬੂਰ ਕਰਤਾ।
ਹਾਂ, ਘਰ ਵੇਚਣਾ ਪਏ ਆ।
ਦੋ ਵਾਰ ਲੜ ਗਈ ਆ।
ਇਸ ਕਰਕੇ ਜੇ ਕਿਸੇ ਨੇ ਲੈਣਾ ਹੋਇਆ ਨਾ ਤੇ ਅਸੀਂ ਗਰੰਟੀ ਦਿੰਦੇ, ਘਰ ਬਹੁਤ ਵਧੀਆ, ਐਵੇਂ ਕਾਹਤੋਂ ਕਹਿਣਾ, ਕਿਉਂਕਿ ਉਹਨਾਂ ਨੇ ਸਾਹਮਣੇ ਸਾਡੇ ਬਣਿਆ ਆ, ਵਧੀਆ ਮਟੀਰੀਅਲ ਸਾਰਾ ਕੁਝ। ਦੇਖ ਲਓ, ਇੰਨੇ ਮੀਂਹ ਮੂੰਹ ਵੀ ਪਏ, ਕਦੀ ਵੀ ਸਲਾਬਾ ਨਹੀਂ ਆਇਆ। ਜਦੋਂ ਕੰਧਾਂ ਨੂੰ ਸਲਾਬਾ ਆ ਜਾਂਦਾ ਨਾ, ਲੈਂਟਰਾਂ 'ਚ ਵੀ ਆ ਜਾਂਦਾ। ਬਿਲਕੁਲ ਵਧੀਆ ਬਣਿਆ, ਇੱਕ ਨੰਬਰ। ਹਲੇ ਰੰਗ ਰੁੰਗ ਹੋਣਾ, ਪੱਟੀ ਹੋਣੀ ਆ, ਫਿਰ ਦੇਖੋ ਕਿੰਨੀ ਟੌਪ ਦੀ ਕੋਠੀ ਬਣਨੀ ਉਹ।
ਜਿੱਦਾਂ ਇੱਦਾਂ ਨਾ ਕਈ ਪ੍ਰਾਪਰਟੀ ਡੀਲਰ ਬਣਾ ਕੇ ਵੇਚਦੇ ਆ, ਉਹ ਨਹੀਂ ਹੈਗਾ, ਇਹ ਘਰ ਬਣਾਇਆ ਆਪੂ ਰੀਝ ਨਾਲ।
ਹਾਂ, ਆਪੂ ਬਣਾਇਆ ਉਹਨਾਂ ਨੇ।
ਜੇ ਵੱਧ ਤੋਂ ਵੱਧ ਗਾਇਸ ਸ਼ੇਅਰ ਕਰੋ ਇਸ ਵੀਡੀਓ ਨੂੰ ਨਾ। ਅਸੀਂ ਤੁਹਾਨੂੰ ਅੱਗੇ ਨਹੀਂ ਕਿਹਾ ਸਾਡੇ ਬਲੌਗ ਨੂੰ ਤੁਸੀਂ ਸ਼ੇਅਰ ਕਰੋ, ਇਸ ਬਲੌਗ ਨੂੰ ਸ਼ੇਅਰ ਕਰੋ, ਆਪਣੇ WhatsApp ਤੇ ਲਾਵੋ, ਆਪਣੇ ਫਰੈਂਡਾਂ ਨੂੰ ਘੱਲੋ, ਆਪਣੇ Instagram ਜੇ ਕੋਈ ਚਲਾਉਂਦਾ ਉੱਤੇ ਲਾਵੋ, ਜੇ ਕੋਈ Facebook ਚਲਾਉਂਦਾ ਉੱਤੇ ਲਾਵੋ, ਕਿਉਂਕਿ ਅਗਲਿਆਂ ਦਾ ਨਾ ਘਰ ਜਿਹੜਾ ਵਿਕ ਜਾਵੇ, ਅਗਲੇ ਟੈਨਸ਼ਨ ਫ੍ਰੀ ਹੋ ਜਾਣ, ਕਿਉਂਕਿ ਲੋੜ ਆ ਬਹੁਤ ਜ਼ਿਆਦਾ।
ਕਿਉਂਕਿ ਅਗਲੇ ਲੋੜ ਆ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਲੋੜ ਆ। ਹੁਣ ਆਪਾਂ ਅੰਦਰਲੀਆਂ ਗੱਲਾਂ ਦੱਸ ਨਹੀਂ ਸਕਦੇ ਕਿ ਕਿੰਨੀ ਕੁ ਜ਼ਿਆਦਾ ਲੋੜ ਹੈਗੀ ਆ।
ਹਾਂ, ਕਿਉਂਕਿ ਜਿੱਤੇ ਪੈਂਦੀ ਨਾ, ਜਿੱਤੇ ਬੀਤਦੀ ਆ, ਇਹ ਉਹੀ ਜਾਣੇ, ਉਹਨੂੰ ਹੀ ਪਤਾ ਹੁੰਦਾ ਆ। ਕਿਉਂਕਿ ਹੁਣ ਮੇਰੇ ਨਾਲ ਸਾਡੇ ਘਰਦਿਆਂ ਨਾਲ ਇਦਾਂ ਹੋਈ, ਅਸੀਂ ਸਮਝਦੇ ਆ ਜਦੋਂ ਘਰ ਵਿਕਦਾ ਤਾਂ ਕੀ ਹੁੰਦੀ ਆ, ਕੀ ਬੀਤਦੀ ਆ। ਇਸ ਕਰਕੇ ਵੱਧ ਤੋਂ ਵੱਧ ਇਹਨੂੰ WhatsApp ਤੇ ਲਾਓ, ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡਾਂ ਨੂੰ, ਆਪਣੇ ਫਰੈਂਡ ਸਰਕਲ 'ਚ, ਇੰਸਟਾ ਤੇ, ਫੇਸਬੁੱਕ ਤੇ, ਜੋ ਜਿਹੜੀ ਜਿਹੜੀ ਤੁਸੀਂ ਐਪ ਚਲਾਉਂਦੇ ਆ ਨਾ, ਉਹ 'ਤੇ ਸ਼ੇਅਰ ਕਰੋ ਤੇ ਆਪਣੇ WhatsApp ਤੇ ਗੈਲਰੀ 'ਚ ਵੀ ਭੇਜੋ ਸਾਰਿਆਂ ਨੂੰ, ਤੇ ਤਾਂ ਜੋ ਇਹਨਾਂ ਦਾ ਗਾਂਹ ਤੋਂ ਗਾਂਹ ਸਾਡਾ ਬਲੌਗ ਚੱਲੇ ਤੇ ਫਿਰ ਇਹਨਾਂ ਨੂੰ ਦਾ ਕੋਈ ਨਾ ਕੋਈ ਮਿਲ ਹੀ ਜਾਣਾ ਇੱਕ ਅੱਧਾ ਜੇ ਚੱਲੂਗਾ ਤਾਂ।
ਨੰਬਰ ਅਸੀਂ ਸਕਰੀਨ ਤੇ ਲਾ ਦੇਣਾ ਆ ਤੇ ਨੰਬਰ ਤੁਸੀਂ ਸਾਰਾ ਕੁਝ ਪੁੱਛ ਸਕਦੇ ਆ ਜੋ ਵੀ ਪੁੱਛਣਾ ਹੈਗਾ।
ਹਾਂ। ਬਾਕੀ ਹਾਂ, ਅਗਰ ਤੁਸੀਂ ਲੈਣਾ ਚਾਹੁੰਦੇ ਆ ਘਰ ਨੂੰ, ਉਸ ਟਾਈਮ ਤੇ ਥੋੜਾ ਰੇਟ ਅੱਗੇ ਪਿੱਛੇ ਹੋ ਜਾਊਗਾ ਤੇ ਤੁਸੀਂ ਜ਼ਰੂਰ ਫੋਨ ਕਰੋ ਜੇ ਤੁਹਾਨੂੰ ਪਸੰਦ ਆ।
ਤੁਸੀਂ ਉਹਨਾਂ ਨਾਲ ਕਨੈਕਟ ਕਰਕੇ ਜੇ ਲਿਆਉਣਾ ਹੋਊਗਾ ਸਾਨੂੰ ਫੋਨ ਕਰ ਲਿਓ, ਅਸੀਂ ਵੀ ਉੱਥੇ ਪਹੁੰਚ ਜਾਵਾਂਗੇ, ਕੋਈ ਗੱਲ ਨਹੀਂ।
ਹਾਂ, ਪਹੁੰਚ ਜਾਵਾਂਗੇ, ਕੋਈ ਗੱਲ ਨਹੀਂ,
ਜੇ ਕਿਸੇ ਦੀ ਹੈਲਪ ਹੁੰਦੀ ਤਾਂ ਆਪਾਂ ਕਰਾਂਗੇ ਜ਼ਰੂਰ ਨਾਲ ਜਾ ਕੇ।
ਕਰਾਂਗੇ। ਹਾਂ,
ਤੁਸੀਂ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਲਿਓ।
ਇਹ ਕੋਈ ਪ੍ਰਮੋਸ਼ਨ ਨਹੀਂ ਹੋ, ਹਾਂ ਵੀ ਕੀ ਦੱਸੀਏ ਤੁਹਾਨੂੰ।
ਮਤਲਬ ਕਿ ਪ੍ਰਮੋਸ਼ਨ ਨਹੀਂ ਹੈਗੀ ਇਹ ਕੋਈ ਵੀ, ਇਹ ਸਮਝ ਲਓ ਕਿ ਅਸੀਂ ਵੀ ਪਰਮਾਤਮਾ ਨੇ ਸਾਨੂੰ ਇੰਨੇ ਜੋਗਾ ਕੀਤਾ ਆ, ਵੀਡੀਓ ਬਣਾ ਲਈ ਦੀ, ਚਾੜ ਦੇਈ ਦੀ, ਅਗਲੇ ਦੀ ਹੈਲਪ ਹੋ ਜਾਊਗੀ।
ਹਾਂ, ਹੈਲਪ ਹੋ ਜੂਗੀ।
ਸਾਡੇ ਕੋਲ ਹੈਲਪ ਦਾ ਸਾਧਨ ਇੱਕ ਵੀਡੀਓ ਬਣਾਉਣਾ ਹੀ ਆ, ਆਪਾਂ ਇਹਦੇ ਥਰੂ ਹੈਲਪ ਕਰ ਦਈਦੀ ਆ ਜਿਨ੍ਹਾਂ ਦੀ ਹੈਲਪ ਹੋ ਸਕੇ।
ਹਾਂ ਹਾਂ, ਜੇ ਸਾਡੇ ਤੋਂ ਇੰਨੇ ਪੈਸੇ ਹੁੰਦੇ ਅਸੀਂ ਲੈ ਲੈਂਦੇ, ਕਿਉਂਕਿ ਘਰ ਬਣਿਆ ਹੀ ਬਹੁਤ ਸੋਹਣਾ ਆ ਤੇ ਵਧੀਆ ਮਟੀਰੀਅਲ ਹੋਇਆ ਆ। ਤੇ ਇੱਕ ਤਾਂ ਪ੍ਰੋਪਰਟੀ ਡੀਲਰ ਵਾਲੇ ਵੇਚਦੇ ਆ, ਉਹ ਮਟੀਰੀਅਲ ਹੀ ਵਧੀਆ ਹੁੰਦਾ, ਮਟੀਰੀਅਲ ਵਧੀਆ, ਸਭ ਕੁਝ ਵਧੀਆ ਹੋਇਆ, ਇੱਕ ਨੰਬਰ ਕੰਮ ਹੋਇਆ ਆ। ਕਿਉਂਕਿ ਅਗਲੇ ਕਿਹੜਾ ਗਰੀਬ ਸੀ ਜਿਹੜਾ ਅਗਲਿਆਂ ਨੇ ਕੰਜੂਸੀ ਨਾਲ ਸਮਾਨ ਲਾਉਣਾ ਸੀ। ਅਗਲਿਆਂ ਨੇ ਆਪਣੇ ਰਹਿਣ ਲਈ ਘਰ ਬਣਾਇਆ, ਰੂਹ ਨਾਲ ਘਰ ਬਣਾਇਆ ਆ, ਇੰਨਾ ਵਧੀਆ ਘਰ ਬਣਿਆ।
ਜੇ ਉਹ 20 ਲੱਖ ਕਹਿੰਦੇ ਨਾ, ਘੱਟੋ ਘੱਟ ਰੁਪਈਆ 40 ਲੱਖ ਲੱਗਾ ਉੱਤੇ, ਤੇ ਹੁਣ ਦੇ ਸਮੇਂ ਦੇ ਵਿੱਚ ਉਹ 50 ਲੱਖ ਦਾ ਬਣਨਾ ਜੇ ਉੱਦਾਂ ਬਣਾਉਣਾ ਹੋਵੇ।
ਬਣਾਉਣਾ ਹੋਇਆ ਤਾਂ।